ਸਰਪੰਚੀ ਦੀਆਂ ਚੋਣਾਂ ਦਾ ਐਲਾਨ ਹੋਣਾ ਬਾਕੀ,ਵਾਰਡਾਂ 'ਚ ਪਰਿਵਾਰਕ ਵੋਟਾਂ ਦੀ ਤੋੜਫੋੜ ਸ਼ੁਰੂ। ਸਰਹੱਦੀ ਪਿੰਡਾਂ ਦੇ ਲੋਕਾਂ ਨੇ ਬਿਨਾਂ ਸਹਿਮਤੀ ਲਏ ਵੋਟਾਂ ਇੱਕ ਵਾਰਡ ਤੋਂ ਦੂਜੇ ਵਾਰਡ 'ਚ ਤਬਦੀਲ ਕਰਨ ਦੇ ਲਾਏ ਦੋਸ਼। ਜ਼ਿਲ੍ਹੇ ਦੇ ਪਿੰਡ ਬਖੂਸ਼ਾਹ ਅਤੇ ਨਵਾਂ ਓਝਾਵਾਲੀ ਦੇ ਪਿੰਡ ਵਾਸੀਆਂ ਨੇ ਦੋਸ਼ ਲਾਇਆ ਹੈ ਕਿ ਉਹਨਾਂ ਦੇ ਪਿੰਡ ਦੀਆਂ ਵੋਟਾਂ ਨਾਲ ਬਿਨਾਂ ਵਜ੍ਹਾ ਛੇੜਛਾੜ ਕੀਤੀ ਜਾ ਰਹੀ ਹੈ। ਇਸੇ ਬਾਰੇ ਪਿੰਡ ਬਖੂਸ਼ਾਹ ਅਤੇ ਬਲਜਿੰਦਰ ਸਿੰਘ, ਕੁਲਵਿੰਦਰ ਸਿੰਘ ਤੇ ਹੋਰ ਪਿੰਡ ਵਾਸੀਆਂ ਨੇ ਦੱਸਿਆ ਹੈ ਕਿ ਉਹਨਾਂ ਦੇ ਪਰਿਵਾਰ ਦੇ ਕੁਝ ਮੈਂਬਰਾਂ ਦੀਆਂ ਵੋਟਾਂ ਨਾਲ ਛੇੜਛਾੜ ਕਰਕੇ ਵੱਖ-ਵੱਖ ਵਾਰਡਾਂ ਵਿੱਚ ਵੰਡ ਦਿੱਤੀਆਂ ਗਈਆਂ ਨੇ, ਜਿਸ ਕਾਰਨ ਉਹਨਾਂ ਵੋਟਾਂ ਨੂੰ ਸਹੀ ਵਾਰਡ ਵਿੱਚ ਤਬਦੀਲ ਕਰਨ ਲਈ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟੇ ਜਾ ਰਹੇ ਨੇ। ਉਹਨਾਂ ਇਸ ਸਬੰਧ ਅਧਿਕਾਰੀਆਂ ਖਿਲਾਫ ਗੁੱਸਾ ਜ਼ਾਹਿਰ ਕਰਦਿਆਂ ਕਿਹਾ ਹੈ ਕਿ ਇਸ ਸੰਬੰਧੀ ਬੀਡੀਪੀਓ ਦਫ਼ਤਰ ਦੇ ਸੰਬੰਧਿਤ ਅਧਿਕਾਰੀਆਂ ਨੂੰ ਮਿਲ ਕੇ ਜਾਣੂ ਕਰਵਾ ਚੁੱਕੇ ਹਨ, ਪਰ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਇਸ ਤੋਂ ਬਾਅਦ ਜਦੋਂ ਉਹ ਆਪਣੀ ਲਿਖਤੀ ਦਰਖਾਸਤ ਦੇਣ ਲਈ ਐਸਡੀਐਮ ਦਫ਼ਤਰ ਫਾਜ਼ਿਲਕਾ ਗਏ ਤਾਂ ਉੱਥੇ ਨਾ ਤਾਂ ਐਸਡੀਐਮ ਅਤੇ ਨਾ ਹੀ ਕੋਈ ਹੋਰ ਅਧਿਕਾਰੀ ਮੌਜੂਦ ਸੀ। ਕਾਫੀ ਦੇਰ ਇੰਤਜ਼ਾਰ ਕਰਨ ਤੋਂ ਬਾਅਦ ਦਫ਼ਤਰ ਦਾ ਸੁਪਰੀਡੈਂਟ ਉੱਥੇ ਆਇਆ ਤੇ ਜਦੋਂ ਉਹਨਾਂ ਨੇ ਉਸ ਨੂੰ ਸ਼ਿਕਾਇਤ ਦੇਣ ਦੀ ਕੋਸ਼ਿਸ਼ ਕੀਤੀ ਤਾਂ ਸੁਪਰੀਡੈਂਟ ਨੇ ਉਹਨਾਂ ਦੀ ਅਰਜ਼ੀ ਲੈਣ ਤੋਂ ਇਨਕਾਰ ਕਰ ਦਿੱਤਾ, ਜਿਸ ਕਾਰਨ ਉਹਨਾਂ ਨੂੰ ਵਾਰ-ਵਾਰ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣੇ ਪੈ ਰਹੇ ਨੇ।
ਵੋਟਾਂ ਸਾਡੀ ਵੋਟਾਂ ਦੀ ਛੇੜਛਾੜ ਹੋਈ ਜਾ ਪਿਛਲੇ ਪਲਾਨ ਤੋਂ ਹੋਈ ਸੀ। ਹੁਣ ਵੀ ਅਸੀਂ ਇਹ ਚੱਕਰ ਲੱਗੇ ਫਿਰਨੇ ਹਾਂ, ਕੱਟਦੇ ਫਿਰਨੇ ਹਾਂ, ਕਦੇ ਬੀਡੀਓ ਦਫ਼ਤਰ, ਕਦੇ ਸੈਕਟਰੀ ਕੋਲ, ਕਦੇ ਐਸਡੀਐਮ ਦੇ ਦਫ਼ਤਰ ਆਏ ਹਾਂ ਵੀ ਅਸੀਂ ਦਰਖਾਸਤ ਲਾਉਣੇ ਵੀ ਸਾਡੀਆਂ ਜਿਹੜੀਆਂ ਵੋਟਾਂ ਹੈਗੀਆਂ, ਜਿੱਥੇ ਸਾਡੀ ਜੈਨੂਅਨ ਵੋਟ ਉੱਥੇ ਹੀ ਰਵੇ ਤੇ ਇਹ ਵੋਟਾਂ ਦੀ ਛੇੜਖਾਨੀ ਜਿਹੜੀ ਹੈਗੀ ਹੈ, ਇਹਨੂੰ ਸਹੀ ਕੀਤਾ ਜਾਵੇ। ਇਸ ਤੋਂ ਬਾਅਦ ਅਸੀਂ ਦਰਖਾਸਤ ਇੱਥੇ ਐਸਡੀਐਮ ਤੇ ਲਾਵਣਾ ਇਤਰਾਜ਼ ਵੀ ਉਹਨਾਂ ਆਦੀ ਮਨ ਮਰਜ਼ੀ ਕਰ ਰਹੇ ਨੇ ਅਫਸਰ। ਨਾ ਤਾਂ ਕੋਈ ਇੱਥੇ ਅਫਸਰ ਹੈਗਾ ਮੌਕੇ ਤੇ, ਉਹ ਕਹਿੰਦੇ ਤਿੰਨ ਦਿਨ ਦਾ ਛੁੱਟੀ ਤੇ ਹਨ। ਅਫਸਰ ਇੱਥੇ ਹੀ ਹਨ, ਪਰ ਅਫਸਰ ਜਿਹੜੇ ਸਾਈਡ ਤੇ ਬੈਠੇ ਨੂੰ, ਕੋਈ ਸੈਕਟਰੀ ਨੂੰ ਚੁੱਕੀ ਫਿਰਦਾ, ਬੀਡੀਓ ਗਿਆ, ਬੀਡੀਓ ਲੁੱਕ ਤੇ ਬੈਠਾ ਹੈਗਾ, ਜਿਹੜੀ ਹਾਂ ਸੈਕਟਰੀ ਲੁੱਕ ਤੇ ਬੈਠੇ ਨੂੰ ਕੋਈ ਕਿਸੇ ਤਰਫ ਦੀ ਕੋਈ ਗੱਲ ਨਹੀਂ ਸੁਣ ਰਹੀ ਆ। ਸਾਰੀ ਇਹ ਸਰਕਾਰ ਦੀ ਦਬਾਅ ਥੱਲੇ ਚੱਲ ਰਹੇ ਨੇ। ਸਰਪੰਚ ਕਰਾ ਰਹੇ ਨੇ ਪਿੰਡਾਂ ਦੇ ਤੇ ਉਹਨਾਂ ਦੀ ਸ਼ਹਿ ਤੇ ਜਿਹੜੇ ਹੈਗੇ ਨੂੰ ਸਰਕਾਰ ਦੀ ਸ਼ਹਿ ਤੇ ਐਂਬਲ ਉਂਬਲ ਜਿਹੜੇ ਹੈਗੇ ਨੂੰ ਉਹਨਾਂ ਮਤਲਬ ਕਿ ਅਫਸਰਾਂ ਦੇ ਥੱਲੇ ਚੱਲ ਰਹੇ ਨੇ ਵੀ ਅਫਸਰ ਦਾ ਕਹਿਣਾ ਮੰਨ ਰਹੇ ਨੇ ਨਾ ਉਹਨਾਂ ਦਾ। ਸਾਡੇ ਵੋਟਾਂ ਹਨ ਪੰਦਰਾਂ ਸੋਲਾਂ ਵੋਟਾਂ ਜੀ। ਇਹ ਮਤਲਬ ਤੇ ਜਿਵੇਂ ਦਸ ਵੋਟਾਂ ਜਾਂ ਚਾਰ ਵੋਟਾਂ ਪਰਿਵਾਰ ਦੀਆਂ ਨੇ, ਦੋ ਇੱਧਰ ਕਰ ਦਿੱਤੀਆਂ ਨੂੰ, ਚਾਰ ਇੱਧਰ ਕਰ ਦਿੱਤੀਆਂ ਨੂੰ ਤੇ ਇੱਕ ਵੋਟ ਕਿੱਧਰ ਪਾ ਦਿੱਤੀ ਹੈ ਕਿਸੇ ਹੋਰ ਵਾਰਡ ਨੰਬਰ 'ਚ। ਅਸੀਂ ਐਸਡੀਐਮ ਨੂੰ ਮਿਲੇ ਸੀ, ਮਿਲਣਾ ਸੀ, ਪਰ ਐਸਡੀਐਮ ਹੈਗਾ ਛੁੱਟੀ ਤੇ, ਉਹ ਕਹਿੰਦੇ ਤਿੰਨ ਦਿਨ ਉਹ ਤਾਂ ਆ ਨਹੀਂ ਸਕਦਾ। ਤੇ ਉਸ ਤੋਂ ਜਿਹੜਾ ਥੱਲੇ ਛੋਟਾ ਹੈਗਾ, ਉਹਦੇ ਨਾਂ ਹੈਗਾ ਸੀ ਉਹ ਸੁਪਰੀਡੈਂਟ, ਉਹਨੂੰ ਮਿਲੇ ਸੀ। ਉਹ ਕਹਿੰਦੇ ਅਸੀਂ ਰੱਖ ਨਹੀਂ ਸਕਨੇ ਦਰਖਾਸਤ, ਇਹ ਜਾਂ ਵੀਡੀਓ ਕਰ ਸਕਦਾ ਜਾਂ ਸੈਕਟਰੀ ਕਰ ਸਕਦਾ, ਤੁਸੀਂ ਉਧਰ ਜਾਓ। ਇਹ ਉਹਨਾਂ ਨੂੰ ਪਤਾ ਹੈਗਾ ਵੀ ਸਾਡਾ ਵੈਸੇ ਕੰਮ ਸਰਕਾਰ ਮਤਲਬ ਕਿ ਕਰ ਹੀ ਨਹੀਂ ਰਹੀ, ਆ ਸੁਣਾਈ ਨਹੀਂ ਹੋ ਰਹੀ। ਹਾਂ, ਨਹੀਂ ਲਈ ਦਰਖਾਸਤ, ਉਹਨਾਂ ਨੇ ਲਈ। ਉਹ ਕਹਿੰਦੇ ਵੀਡੀਓ ਦਫ਼ਤਰ ਜਾਓ। ਅਸੀਂ ਤੇ ਇਹ ਕਹਿੰਦੇ ਵੀ ਜਿਹੜੀਆਂ ਵੋਟਾਂ ਸਾਡੇ ਹੈਗੀਆਂ ਨੂੰ, ਜਿਹੜੀਆਂ ਪਰਿਵਾਰ ਦੀ ਵੋਟਾਂ ਨੂੰ ਉਹ ਇਕੱਠੀਆਂ ਹੋ ਜਾਵਣ ਤੇ ਸਾਡਾ ਠੀਕ ਠਾਕ ਹੈ, ਹੋਰ ਅਸੀਂ ਇੱਥੇ ਕੀ ਕਰਨਾ।
ਇੱਥੇ ਇਸ ਕਰਕੇ ਆਏ ਹਾਂ ਜੀ, ਸਾਡਾ ਨਾ ਵੋਟਾਂ ਦੀ ਛੇੜ ਛੜਾਈ ਹੋ ਰਹੀ ਹੈ ਨਵੇਂ ਓਜਾਂ ਦੀ ਪੁਰਾਣੇ ਓਜਾਂ ਵਿੱਚ ਵੋਟਾਂ ਪਾਉਂਦੇ ਨੂੰ। ਤੇ ਕਿਉਂਕਿ ਮੈਂ ਨਾ ਨਵੇਂ ਓਜਾਂ ਦਾ ਵਸਨੀਕ ਹਾਂ, ਮੇਰੀ ਨਵੇਂ ਓਜਾਂ ਵੋਟਾਂ ਹਨ ਆਪ ਦੀਆਂ ਸਾਰੀਆਂ, ਮੇਰੇ ਪਰਿਵਾਰ ਦੀਆਂ ਵੀ ਸਾਰੀਆਂ ਸਾਡੀਆਂ। ਇਹ ਛੇੜਛੜਾਈ ਕੀਤੀ ਹੈ ਵੀਡੀਓ ਆਪਣੇ ਦੂਜੇ ਸੈਕਟਰੀ, ਪੰਚਾਇਤ ਸੈਕਟਰੀ ਮੈਂਬਰ ਜਿਹਨਾਂ ਸਾਰੇ ਸਰਪੰਚ ਨੇ ਛੇੜਛਾੜ ਕੀ ਕਰਕੇ ਤੇ ਮੇਰੀਆਂ ਵੋਟਾਂ ਬਦਲਾ ਦੇਣ ਵੀ ਸਾਡੇ ਅੱਗੋਂ ਸਾਹਮਣੇ ਸਰਪੰਚੀ ਤੇ ਨਾ ਖੜੋਵੇ। ਤਾਂ ਮੈਂ ਅੱਗੇ ਪਿਛਲਾ ਇਲੈਕਸ਼ਨ ਵੀ ਇਹਨਾਂ ਨਾਲ ਲੜਿਆ ਸੀ। ਤੇ ਤੁਸੀਂ ਇਹ ਨਾ ਇਹ ਇਹ ਮੇਰੀਆਂ ਵੋਟਾਂ ਜੀ ਸੀ ਪੁਰਾਣੇ ਪਿੰਡ ਨਵੇਂ ਪਿੰਡ 'ਚ ਰਹੀਆਂ ਜਾਣ। ਵੋਟਾਂ ਤਾਂ ਬੜੀਆਂ ਬਹੁਤ ਹੀ ਵੋਟਾਂ ਜ਼ਿਆਦਾ ਹਨ ਸਾਡੀਆਂ ਵੋਟਾਂ ਹਨ, ਪੰਜਾਹ ਵੋਟ ਹੈ ਸਾਡੀ, ਉਹਨਾਂ ਨਾਲ ਛੇੜਛਾੜ ਜ਼ਿਆਦਾ ਕਰ ਰਹੇ ਨੇ। ਦਰਖਾਸਤ ਦਿੱਤੀ ਨਹੀਂ ਸੀ ਇੱਕ ਵਾਰੀ ਅਸੀਂ ਗਏ ਸੀ ਆਪਾਂ ਵੀ ਮੈਂ ਨਾ ਕੱਲ ਮੈਨੂੰ ਸੈਕਟਰੀ ਕੋਲ ਅਸੀਂ ਗਏ ਸੀ ਨਾ, ਉਹਨੇ ਮੈਨੂੰ ਉਹਨੂੰ ਆਖਿਆ ਸਾਨੂੰ ਲਿਸਟ ਦੇ ਦੇ, ਆਂਹਦਾ ਸਾਡੇ ਕੋਲ ਲਿਸਟ ਹੈ ਹੀ ਨਹੀਂ ਤੁਹਾਡੀ, ਨਵੇਂ ਉੱਚਾ ਦੀ ਲਿਸਟ ਹੈ ਹੀ ਨਹੀਂ। ਤਾਂ ਸਰਪੰਚ ਹਰਨੇਕ ਸਿੰਘ ਲੈ ਗਿਆ ਜੀ। ਵੀਡੀਓ ਜੀ ਹੈ ਹੀ ਕੋਈ ਨਹੀਂ ਦਫ਼ਤਰੀ। ਅਸੀਂ ਸੈਕਟਰੀ ਨੂੰ ਮਿਲੇ ਆਏ, ਪੰਚਾਇਤ ਸੈਕਟਰੀ ਨੂੰ ਮਿਲੇ ਆਏ, ਉਹਨੇ ਸਾਡੀ ਗੌਰ ਹੀ ਨਹੀਂ ਕੀਤੀ। ਇਹ ਤੋਂ ਮਿਲਣ ਆਏ ਜੀ ਅਸੀਂ ਜੀ, ਐਪਲੀਕੇਸ਼ਨ ਲਿਖਾਈ ਹੈ ਇਤਰਾਜ਼ ਦੀ ਵੀ ਐਸਡੀਐਮ ਨੂੰ ਤੇ ਕਮਿਸ਼ਨਰ ਨੂੰ। ਮੰਗ ਕਰਨਾ ਚਾਹੁੰਦੇ ਹਾਂ ਵੀ ਸਾਡੀਆਂ ਜਿਹੜੀਆਂ ਵੋਟਾਂ ਨੂੰ, ਜਿਹੜੀ ਵੋਟ ਪੁਰਾਣੇ ਦੀ ਪੁਰਾਣੇ ਚ ਰਹਿ ਜਾਂ ਨਵੇਂ ਦੇ ਨਵੇਂ ਚ ਹੀ ਰਹਿਣ, ਕੋਈ ਬਦਲਾਅ ਨਾ ਹੋਵੇ ਜੀ।
ਇਸ ਸੰਬੰਧੀ ਜਦ ਬੀਡੀਪੀਓ ਫਾਜ਼ਿਲਕਾ ਪਿਆਰਾ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਇਹ ਸਾਰੇ ਦੋਸ਼ਾਂ ਨੂੰ ਨਕਾਰਦਿਆਂ ਕਿਹਾ ਕਿ ਵਾਰਡਬੰਦੀ ਦਾ ਕੰਮ ਉਹਨਾਂ ਦੀ ਦੇਖਰੇਖ ਹੇਠ ਸਹੀ ਢੰਗ ਨਾਲ ਚੱਲ ਰਿਹਾ ਹੈ। ਠੇਠ ਪੰਜਾਬੀ ਟੀਵੀ ਲਈ ਕ੍ਰਿਸ਼ਨ ਸਿੰਘ, ਫਾਜ਼ਿਲਕਾ।